ਆਏ ਹਨ, ਨੂੰ ਨਿਹਾਲ ਕੀਤਾ। ਹੁਣ ਮੈਂ ਬੇਨਤੀ ਕਰਾਂਗਾ ਡਾਕਟਰ ਪਰਮਿੰਦਰ ਸਿੰਘ ਜੀ, ਜੋ ਕਿ ਆਏ ਹਨ ਬਾਬਾ ਨਾਨਕ ਗੁਰਦਾਸਪੁਰ ਤੋਂ, ਔਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਕੇਵਲ ਦਸ ਤੋਂ ਪੰਦਰਾਂ ਮਿੰਟਾਂ ਰਾਹੀਂ ਸੰਗਤਾਂ ਨੂੰ ਆਪਣੇ ਵਿਚਾਰਾਂ ਨਾਲ ਨਿਹਾਲ ਕਰਨ। ਡਾਕਟਰ ਪਰਮਿੰਦਰ ਸਿੰਘ ਜੀ ਗੁਰਦਾਸਪੁਰ ਵਾਲੇ।
ਸੈੱਲਫੋਨ ਤੇ ਆ, ਸੈੱਲਫੋਨ ਤੇ ਆ, ਸੈੱਲਫੋਨ ਤੇ ਆ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਔਗਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੁਪੈ ਸੁਆਮੀ, ਮਾਨਸ ਕੀ ਗਤ ਏਹੀ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਪਰਮ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ, ਵਾਲੀ ਕੁਲ ਆਲਮ, ਜਗਤ ਗੁਰੂ, ਸ਼ਬਦ ਗੁਰੂ, ਸਮਰੱਥ ਗੁਰੂ, ਪ੍ਰਤੱਖ ਗੁਰੂ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਗੋਦ ਵਿੱਚ ਬਹਿਣ ਦਾ ਸਾਨੂੰ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰ ਦੇ ਚਰਨਾਂ 'ਚ ਬੜੇ ਅਦਬ ਤੇ ਸਤਿਕਾਰ ਨਾਲ ਸੀਸ ਝੁਕਾਉਣਾ, ਇਸ ਭਾਵਨਾ ਦੇ ਨਾਲ ਕਿ ਐ ਪਰਮੇਸ਼ਰ, ਤਨ ਤੇ ਤੇਰੇ ਚਰਨਾਂ 'ਚ ਬੈਠਾ ਹੈ।
ਫਰੇਮ ਚੈੱਕ ਕਰਿਆ।
ਜਿਸ ਸੁਰਤ ਨੇ, ਜਿਸ ਮਨ ਨੇ ਇਹ ਕਥਾ ਕਰਨੀ ਏ ਜਾਂ ਸੁਣਨੀ ਏ, ਉਹ ਤਨ ਦੇ ਨਾਲ ਮਨ ਸੁਰਤ ਇੱਥੇ ਰਹਿ ਸਕੇ। ਇਸ ਭਾਵਨਾ ਦੇ ਨਾਲ ਸਤਿਗੁਰ ਦੇ ਚਰਨਾਂ 'ਚ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਦੇ ਚਰਨਾਂ 'ਚ ਬਹੁਤ ਬਹੁਤ ਪਿਆਰ ਵਾਲੀਆਂ ਰੂਹਾਂ, ਸਤਿਗੁਰ ਦੇ ਚਰਨਾਂ ਤੋਂ ਬਲਿਹਾਰ ਜਾਣ ਵਾਲੀਆਂ ਰੂਹਾਂ ਨੇ ਤੁਹਾਡੇ ਦਰਸ਼ਨ ਕੀਤੇ ਨੇ, ਹੋਰਨਾਂ ਨੇ ਵੀ ਕਰਨੇ ਨੇ। ਗੁਰੂ ਨਾਨਕ ਨੇ ਟੁੱਟ ਕੇ ਦਾਸ ਦੀ ਝੋਲੀ ਵਿੱਚ ਕੁਝ ਸਮਾਂ ਪਾਇਆ। ਆਓ ਸਤਿਗੁਰ ਦੇ ਚਰਨਾਂ ਦੀ ਖੁਸ਼ੀ ਲਈਏ। ਗੱਜ ਕੇ ਆਖੋ ਸਤਿਨਾਮ, ਪਿਆਰ ਨਾਲ ਆਖੋ ਸਤਿਨਾਮ ਵਾਹਿਗੁਰੂ। ਜਿਹੜਾ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਦੀ ਬਖਸ਼ਿਸ਼ ਲੈਣ ਆਇਆ, ਉਹਦੇ ਕੰਨ ਵਿੱਚ ਇਹ ਆਵਾਜ਼ ਬੜੀ ਵਾਰ ਦੁਹਰਾ ਦੁਹਰਾ ਕੇ ਘੁੰਮਦੀ ਏ ਤੇ ਅਸੀਂ ਇਸ ਪੰਕਤੀ ਨੂੰ ਬੜੇ ਪਿਆਰ ਨਾਲ ਪੜ੍ਹਦੇ ਹਾਂ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਇੱਕ ਵਾਰੀ ਸਾਰੇ ਪਿਆਰ ਨਾਲ ਆਖੋ, ਮਿਟੀ ਧੁੰਦ ਜਗ ਚਾਨਣ ਹੋਇਆ, ਮਿਟੀ ਧੁੰਦ ਜਗ ਚਾਨਣ ਹੋਇਆ। ਇੱਥੇ ਇੱਕ ਖਿਆਲ ਪੈਦਾ ਹੋਏਗਾ ਕਿ ਗੁਰੂ ਨਾਨਕ ਮਹਾਰਾਜ ਜਿਹੜਾ ਚਾਨਣ ਲੈ ਕੇ ਆਏ, ਉਹ ਚਾਨਣ ਕੀ ਸੀ? ਕਿਉਂ? ਕਿਉਂਕਿ ਜੇ ਬਾਹਰਲੇ ਤਲ ਨਾਲ ਅਸੀਂ ਇਸ਼ਾਰਾ ਵੇਖਦੇ ਹਾਂ, ਬਾਹਰਲੇ ਤਲ ਤੇ ਜਾਂ ਸੂਰਜ ਦਾ ਚਾਨਣ ਗਿਣਿਆ ਜਾਂਦਾ, ਜਾਂ ਚੰਦਰਮਾ ਦਾ ਚਾਨਣ ਗਿਣਿਆ ਜਾਂਦਾ ਹੈ, ਜਾਂ ਇਹਨਾਂ ਲਾਈਟਾਂ ਦਾ, ਦੀਵਿਆਂ ਦਾ ਚਾਨਣ ਗਿਣਿਆ ਜਾਂਦਾ ਹੈ। ਪਰ ਹੈਰਾਨ ਹੋਵਾਂਗੇ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਗੁਰੂ ਨਾਨਕ ਦੇ ਆਉਣ ਨਾਲ ਚਾਨਣ ਹੋਇਆ, ਪਰ ਸੂਰਜ ਤੇ ਗੁਰੂ ਨਾਨਕ ਦੇ ਆਉਣ ਤੋਂ ਪਹਿਲਾਂ ਵੀ ਸੀ, ਚੰਦਰਮਾ ਤੇ ਗੁਰੂ ਨਾਨਕ ਦੇ ਆਉਣ ਤੋਂ ਪਹਿਲਾਂ ਵੀ ਸੀ, ਦੀਵੇ ਗੁਰੂ ਨਾਨਕ ਦੇ ਆਉਣ ਤੋਂ ਪਹਿਲਾਂ ਵੀ ਸੀ। ਤੇ ਫਿਰ ਉਹ ਕਿਹੜਾ ਚਾਨਣ ਹੋਇਆ ਜਿਹੜਾ ਮੇਰਾ ਧੰਨ ਗੁਰੂ ਨਾਨਕ ਲੈ ਕੇ ਸਾਡੀ ਝੋਲੀ 'ਚ ਪਾ ਕੇ ਗਿਆ? ਇੱਕ ਵਾਰੀ ਗੱਜ ਕੇ ਆਖੋ ਸਤਿਨਾਮ। ਉਹ ਚਾਨਣ ਜਿਹੜਾ ਸਾਨੂੰ ਪੁੱਛਣਾ ਪਵੇਗਾ ਕਿ ਉਹ ਚਾਨਣ ਕਿਹੜਾ ਹੈ ਜਿਹੜਾ ਗੁਰੂ ਨਾਨਕ ਲੈ ਕੇ ਆਇਆ ਜਾਂ ਜਿਹਦੇ ਆਉਣ ਨਾਲ ਚਾਨਣ ਹੋਇਆ। ਮੇਰੀ ਧੁੰਦ ਜੱਗ ਚਾਨਣ ਹੋਇਆ। ਉੱਥੇ ਇੱਕ ਅੱਧੇ ਬੰਦੇ ਦੀ ਗੱਲ ਨਹੀਂ ਕੀਤੀ, ਸਾਰੇ ਸੰਸਾਰ ਦੀ ਕੀਤੀ ਏ, ਜਗਤ ਦੀ ਕੀਤੀ ਏ। ਤੇ ਜਗਤ ਦੇ ਵਿੱਚ ਇਕੱਲਾ ਮਨੁੱਖ ਨਹੀਂ ਆਇਆ। ਮੈਨੂੰ ਮਾਫੀ ਦਿਓ, ਜਦੋਂ ਸੁਰਤ ਸਾਡੀ ਕਿਤੇ ਤੁਰ ਪਏ ਇਸ ਪਾਸੇ ਨੂੰ ਤੇ ਸਾਡਾ ਆਪਣੇ ਆਪ ਸੀਸ ਝੁਕ ਜਾਣਾ। ਗੁਰੂ ਨਾਨਕ ਦੇ ਚਾਨਣ ਦਾ ਅਸਰ ਮਨੁੱਖਾਂ ਤੇ ਇਕੱਲਿਆਂ ਤੇ ਨਹੀਂ ਹੋਇਆ। ਗੁਰੂ ਨਾਨਕ ਦੇ ਚਾਨਣ ਦਾ ਅਰਥ ਰੁੱਖਾਂ ਤੇ ਵੀ ਹੋਇਆ, ਪਸ਼ੂਆਂ ਤੇ ਵੀ ਹੋਇਆ ਤੇ ਪੰਛੀਆਂ ਤੇ ਵੀ ਹੋਇਆ। ਉਹ ਚਾਨਣ ਕਿੱਡਾ ਵੱਡਾ ਸੀ, ਉਹ ਚਾਨਣ ਕੀ ਸੀ, ਉਹ ਫਿਰ ਸਾਨੂੰ ਕੋਈ ਦੁਨੀਆ ਦਾ ਬੰਦਾ ਦੱਸ ਨਹੀਂ ਸਕਦਾ। ਆਖੋ ਸਤਨਾਮ। ਉਹ ਚਾਨਣ ਕੀ ਸੀ, ਉਹ ਸਾਨੂੰ ਕੋਈ ਦੁਨੀਆ ਦਾ ਬੰਦਾ ਦੱਸ ਨਹੀਂ ਸਕਦਾ। ਤੁਸੀਂ ਹੈਰਾਨ ਹੋਗੇ ਵੀ ਜੇ ਦੁਨੀਆ ਦਾ ਬੰਦਾ ਦੱਸ ਨਹੀਂ ਸਕਦਾ ਤੇ ਫਿਰ ਅਸੀਂ ਪੁੱਛੀਏ ਕਿਹਨੂੰ? ਤੇ ਫਿਰ ਸਵਾਲ ਹੋਏਗਾ ਵੀ ਕਿਹਨੂੰ ਪੁੱਛਣਾ ਹੈ? ਫਿਰ ਇਹਦੇ ਤੋਂ ਵੱਡਾ ਕੋਈ ਵੀ ਨਹੀਂ। ਆਖੋ ਸਤਨਾਮ। ਇਹਦੇ ਤੋਂ ਵੱਡਾ ਕੋਈ ਵੀ ਨਹੀਂ ਜਿਹਨੂੰ ਅਸੀਂ ਗੁਰੂ ਮੰਨਦੇ ਆ ਤੇ ਸੱਚੀ ਮੁੱਚੀ ਹੈ। ਫਿਰ ਜਿਹੜੀ ਗੱਲ ਦਾ ਸਾਨੂੰ ਕਿਤੋਂ ਕੋਈ ਸਵਾਲ ਦਾ ਜਵਾਬ ਨਾ ਮਿਲੇ, ਅਸੀਂ ਆਪਣੇ ਗੁਰੂ ਕੋਲ ਜਾਣਾ ਹੈ। ਫਿਰ ਗੁਰੂ ਨੂੰ ਹੱਥ ਜੋੜ ਕੇ ਪੁੱਛਣਾ ਪਏਗਾ, ਪਿਤਾ ਜੀ ਤੁਸੀਂ ਸਾਡੀ ਝੋਲੀ ਵਿੱਚ ਖੈਰ ਪਾਓ, ਉਹ ਕਿਹੜਾ ਚਾਨਣ ਹੈ ਜਿਹੜਾ ਮੇਰਾ ਗੁਰੂ ਨਾਨਕ ਦੇ ਆਉਣ ਨਾਲ ਹੋਇਆ? ਤੇ ਫਿਰ ਗੁਰਬਾਣੀ ਇਸ ਗੱਲ ਦੀ ਗਵਾਹੀ ਭਰੇਗੀ, ਗੁਰਬਾਣੀ ਇਸ ਜਗ ਮੈਂ ਚਾਨਣ। ਪਿਆਰ ਨਾਲ ਬੋਲੋ ਜੇ ਬੋਲ ਸਕਦੇ ਹੋ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ, ਕਰਮ ਵਸੈ ਮਨ ਆਏ। ਇਹ ਤੋਂ ਇੱਕ ਗੱਲ ਕਲੀਅਰ ਹੋ ਗਈ, ਜਿਹੜਾ ਗੁਰੂ ਨਾਨਕ ਪ੍ਰਗਟਿਆ, ਜਿਹਦਾ ਜਗਤ ਤੇ ਚਾਨਣ ਹੋਇਆ, ਉਹ ਬਾਹਰਲੇ ਤਲ ਵਾਲਾ ਚਾਨਣ ਨਹੀਂ। ਕਿਉਂਕਿ ਬਾਹਰਲੇ ਤਲ ਵਾਲੇ ਚਾਨਣ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਜੇ ਦਾਸ ਭੁਲੇਖਾ ਨਾ ਖਾਵੇ ਤੇ ਬਾਬਾ ਫਰੀਦ ਸਾਹਿਬ ਨੇ ਇਸ ਗੱਲ ਦੀ ਪ੍ਰੋੜਤਾ ਕੀਤੀ ਏ। ਫਰੀਦ ਸਾਹਿਬ ਕਹਿ ਰਹੇ ਨੇ, ਫਰੀਦਾ ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜ ਵਾਤ, ਬਾਹਰ ਦਿਸੇ ਚਾਨਣਾ ਦਿਲ ਅੰਧਿਆਰੀ ਰਾਤ। ਉਹ ਕਹਿੰਦਾ ਬਾਹਰਲਾ ਚਾਨਣ ਤੇ ਬੜਾ ਵੇਖਿਆ, ਪਰ ਮੈਂ ਕਰਾਂ ਕੀ?